ਬਵਾਸੀਰ ਤਾਂ ਇੱਕ ਬਹੁਤ ਸਿੰਪਲ ਜਿਹੀ ਚੀਜ਼ ਹੈ, ਜਦ ਕਿ ਪੀੜਤ ਮੈਂ ਦੇਖਿਆ ਬਹੁਤ ਸਾਰੇ ਲੋਕ ਇਹ ਤੋਂ ਬਹੁਤ ਜ਼ਿਆਦਾ ਦੁਖੀ ਵੀ ਹੁੰਦੇ ਨੇ ਔਰ ਇਲਾਜ ਕਰਾਉਣ ਤੋਂ ਬਾਅਦ ਵੀ ਦੁਖੀ ਰਹਿੰਦੇ ਨੇ।
ਆਪਰੇਸ਼ਨ ਤੱਕ ਗੱਲ ਚੱਲ ਜਾਂਦੀ ਹੈ।
ਨਹੀਂ ਜੀ, ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਦੁਖੀ ਰਹਿੰਦੇ ਨੇ। ਉਹਦਾ ਕਾਰਨ ਇਹੀ ਹੈ ਕਿ ਉਹ ਜਿਸ ਕਾਰਨ ਬਵਾਸੀਰ ਹੁੰਦੀ ਹੈ ਨਾ, ਉਸ ਨੂੰ ਨਹੀਂ ਉਹ ਫਾਈਂਡ ਆਊਟ ਕਰਦੇ ਤੇ ਨਾ ਹੀ ਉਹਦੇ ਵੱਲ ਜਾਂਦੇ ਨੇ। ਜੇ ਅਸੀਂ ਉੱਥੇ ਹੀ ਉਸ ਕਾਰਨ ਨੂੰ ਠੀਕ ਕਰ ਲਈਏ ਤਾਂ ਇਹ ਬਵਾਸੀਰ ਨਹੀਂ ਬਣਦੀ। ਜਿਨ੍ਹਾਂ ਨੂੰ ਖੂਨ ਆਉਣ ਲੱਗ ਜਾਂਦਾ ਉਹਨੂੰ ਖੂਨੀ ਬਵਾਸੀਰ ਕਹਿ ਦਿੰਦੇ ਨੇਗੇ। ਜਿਨ੍ਹਾਂ ਨੂੰ ਖੂਨ ਨਹੀਂ ਆਉਂਦਾ, ਦਰਦ ਇਕੱਲਾ ਹੁੰਦਾ ਹੈਗਾ, ਉਹਨਾਂ ਨੂੰ ਉਹ ਸੁੱਕੀ ਬਵਾਸੀਰ ਕਹਿ ਦਿੰਦੇ ਨੇ। ਕਈ ਵਾਰ ਮੈਂ ਦੇਖਿਆ ਹੈਗਾ ਵੀ ਪੇਸ਼ੈਂਟ ਬਿਨਾਂ ਗੱਦੀ ਤੋਂ ਗੱਦੀ ਨਾਲ ਲੈ ਕੇ ਚੱਲਦੇ ਨੇ, ਪਿੱਲੋ ਨਾਲ ਲੈ ਕੇ ਚੱਲਦੇ ਨੇ। ਉਹ ਬਿਨਾਂ ਪਿੱਲੋ ਤੋਂ ਸਿੱਧਾ ਬੈਠ ਹੀ ਨਹੀਂ ਸਕਦੇ, ਕਿਉਂਕਿ ਇੰਨਾ ਪੇਨ ਜਾਂ ਇੰਨੇ ਉਹਨਾਂ ਦੇ ਹੈਮਰ, ਕਈਆਂ ਤਿੰਨ ਤਿੰਨ ਮੱਸੇ, ਚਾਰ ਚਾਰ ਮੱਸੇ ਬਣ ਜਾਂਦੇ ਨੇ। ਜਿੰਨੀਆਂ ਹੈਵੀ ਚੀਜ਼ਾਂ, ਚਾਹੇ ਉਹ ਅਰਬੀ, ਗੋਭੀ, ਭਿੰਡੀ, ਰੇਸ਼ੇਦਾਰ ਚੀਜ਼ਾਂ ਨੇਗੀਆਂ, ਵੈਜੀਟੇਬਲਸ ਨੇ, ਅਸੀਂ ਉਹ ਵੀ ਐਡਵਾਈਜ਼ ਕਰਦੇ ਹਾਂ ਵੀ ਉਹ ਰਾਤ ਨੂੰ ਨਾ ਖਾਓ, ਕਿਉਂਕਿ ਰਾਤ ਨੂੰ ਡਾਈਜੈਸਟ ਕਰਨੀਆਂ ਥੋੜ੍ਹੀਆਂ ਮੁਸ਼ਕਲ ਹੁੰਦੀਆਂ ਨੇਗੀਆਂ। ਜਿਹੜੇ ਜ਼ਿਆਦਾ ਲੰਬਾ ਟਾਈਮ ਬੈਠਦੇ ਨੇਗੇ ਔਰ ਉਹਨਾਂ ਦਾ ਜਿਹੜਾ ਬੈਠਣ ਦੀ ਸੀਟ ਹੈ ਉਹ ਵੀ ਜ਼ਿਆਦਾ ਸੌਫਟ ਨਹੀਂ ਹੁੰਦੀ, ਹਾਰਡ ਹੁੰਦੀ ਹੈ, ਕਿਉਂਕਿ ਡਰਾਈਵਿੰਗ ਕਰਨ ਵਾਲਿਆਂ ਨੂੰ ਹਾਰਡ ਸੀਟਾਂ ਰੱਖਣੀਆਂ ਪੈਂਦੀਆਂ ਨੇ, ਤਾਂ ਉਹਨਾਂ ਨੂੰ ਵੀ ਇਹ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ। ਪਰ ਜੇ ਉਹ ਆਪਣੀ ਡਾਈਟ ਸਿਸਟਮ ਨੂੰ ਠੀਕ ਰੱਖਣ, ਕਨਸਟੀਪੇਸ਼ਨ ਨਾ ਹੋਣ ਦੇਣ, ਉਹਨਾਂ ਦਾ ਕੋਲਨ ਠੀਕ ਟਾਈਮ ਤੇ ਕਲੀਅਰ ਹੋ ਰਿਹਾ ਹੈਗਾ, ਤਾਂ ਉਹਨਾਂ ਨੂੰ ਇਹਦੇ ਪ੍ਰੋਬਲਮ ਹੋਣ ਦੇ ਚਾਂਸਸ ਨਹੀਂ ਹੁੰਦੇ। ਜਿੰਨੀਆਂ ਫਾਈਬਰ ਰਿਚ ਵੈਜੀਟੇਬਲਸ ਨੇ, ਫਰੂਟਸ ਨੇ, ਉਹ ਲਓ। ਆਲਰੇਡੀ ਘਰ ਦੇ ਵਿੱਚ ਤੁਸੀਂ ਤਿਰਫਲਾ ਹਰੇਕ ਘਰ ਦੇ ਵਿੱਚ ਹੁੰਦਾ ਹੈਗਾ, ਹਰੜ, ਬਹੇੜਾ, ਆਮਲਾ, ਉਹਦਾ ਪਾਊਡਰ ਬਣਾ ਕੇ ਇੱਕ ਚਮਚ ਸਵੇਰੇ ਸ਼ਾਮ ਗਰਮ ਪਾਣੀ ਨਾਲ ਲਓ, ਡਰਾਈਨੈਸ ਵੀ ਠੀਕ ਕਰੇਗਾ ਔਰ ਤੁਹਾਨੂੰ ਕਨਸਟੀਪੇਸ਼ਨ ਨਹੀਂ ਹੋਣ ਦੇਵੇਗਾ। Piles ਹੋਣ ਦਾ ਮਤਲਬ ਹੀ ਨਹੀਂ ਹੈ। ਕਹਿੰਦੇ ਨੇ ਨਾ ਵੀ ਆਮਲੇ ਦਾ ਕਿਹਾ ਤੇ ਸਿਆਣੇ ਦਾ ਕਿਹਾ ਤੇ ਆਮਲੇ ਦਾ ਖਾਧਾ, ਦੂਰ ਤੱਕ ਅਸਰ ਕਰਦਾ ਹੈਗਾ। ਇਕੱਲਾ ਤੁਹਾਡਾ Piles ਹੀ ਨੂੰ ਹੀ ਬੈਨੀਫਿਟ ਨਹੀਂ ਹੋਏਗਾ, ਨਾਲ ਕੋਈ ਇੰਡਾਈਜੈਸ਼ਨ ਹੈ, ਗੈਸ ਹੈ, ਕਿਸੇ ਵੀ ਕਾਰਨ ਹੋਰ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਵੀ ਤ੍ਰਿਫਲਾ ਬਹੁਤ ਹੀ ਇਫੈਕਟਿਵ ਹੁੰਦਾ ਹੈਗਾ।
ਕਾਲਜ ਟਾਈਮ ਨਾ ਅਸੀਂ ਚਾਰ ਪੰਜ ਯਾਰ ਦੋਸਤ ਜਦੋਂ ਇਕੱਠੇ ਹੁੰਦੇ ਸੀਗੇ, ਤਾਂ ਜੇ ਕੋਈ ਇੱਕ ਅੱਧਾ ਵਿੱਚ ਢਿੱਲਾ ਬੈਠਾ ਹੁੰਦਾ ਸੀ, ਅਕਸਰ ਉਹਨੂੰ ਕਹਿੰਦੇ, ਤੈਨੂੰ ਕੀ ਹੋਇਆ, ਤੈਨੂੰ ਬਵਾਸੀਰ ਹੋਈ ਹੈ। ਐਂ ਹੀ ਬਸ ਮਜ਼ਾਕ ਦੇ ਤੌਰ ਤੇ। ਕਿਤੇ ਸਿਆਣਿਆਂ ਦੇ ਵਿੱਚ ਬੈਠੇ, ਉੱਥੇ ਹੀ ਸਾਡੇ ਵਰਗੇ ਮੁੰਡੇ ਹੋਰ ਬੈਠੇ ਸੀ, ਉੱਥੇ ਵੀ ਉਹਨਾਂ ਨੇ ਮਜ਼ਾਕ ਛੇੜਤਾ। ਕੁਦਰਤੀ ਉਹਨਾਂ 'ਚ ਕਿਸੇ ਬੰਦੇ ਨੂੰ ਕਿਸੇ ਨੂੰ ਬਵਾਸੀਰ ਸੀਗੀ, ਉਹਨੇ ਉਹਨਾਂ ਨੂੰ ਝਾੜਿਆ ਕਿ ਤੁਹਾਨੂੰ ਪਤਾ ਕਿ ਤੁਸੀਂ ਜਿਹੜਾ ਮਜ਼ਾਕ ਕਰਦੇ ਹੋ, ਜਿਹਨੂੰ ਹੋਈ ਹੁੰਦੀ ਹੈ, ਜੇ ਆਪਾਂ ਕਹਿੰਦੇ ਹਾਂ ਨਾ ਜਿਸ ਤਨ ਲਾਗੇ ਸੋ ਤਨ ਜਾਣੇ, ਉਹ ਹਿਸਾਬ ਹੈ। ਇੱਕ ਇਹੋ ਜਿਹੀ ਚੀਜ਼ ਹੈ ਜਿਹਦਾ ਇਲਾਜ ਕਰਾਉਣ ਤੋਂ ਬਾਅਦ ਵੀ ਬੰਦਾ ਠੀਕ ਨਹੀਂ ਹੁੰਦਾ। ਆਯੁਰਵੇਦ ਦਾਅਵਾ ਕਰਦਾ ਹੈ ਕਿ ਹਾਂ, ਬਵਾਸੀਰ ਦਾ 100% ਇਲਾਜ ਹੈ। ਕਿਵੇਂ ਹੈ ਔਰ ਕਿਸ ਤਰੀਕੇ ਨਾਲ ਹੁੰਦਾ, ਇਹਦੇ ਬਾਰੇ ਚਰਚਾ ਕਰਾਂਗੇ। ਵੈਦਯ ਜਗਜੀਤ ਸਿੰਘ ਜੀ ਮੇਰੇ ਨਾਲ ਨੇ। ਬਹੁਤ ਬਹੁਤ ਧੰਨਵਾਦ ਵਕਤ ਦਿੱਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸਲ ਵਿੱਚ ਨਾ ਜੀ, ਕੋਈ ਵੀ ਪ੍ਰੋਬਲਮ ਹੈ, ਚਾਹੇ ਉਹ ਡਿਜ਼ੀਜ਼ ਹੈ, ਲਾਈਫ ਸਟਾਈਲ ਡਿਸਆਰਡਰ ਹੈ, ਜੇ ਆਪਾਂ ਉਹਦੇ ਕਾਰਨ ਨੂੰ ਫਾਈਂਡ ਆਊਟ ਕਰ ਲਈਏ ਤਾਂ ਮੇਰੇ ਖਿਆਲ ਹੈ ਉਹਨੂੰ ਕਿਉਰ ਕਰਨਾ ਕੋਈ ਬੜੀ ਗੱਲ ਨਹੀਂ ਹੈ। ਅਕਸਰ ਮੈਂ ਦੇਖਦਾ ਜਿੰਨੇ ਟ੍ਰੀਟਮੈਂਟ ਡਾਕਟਰ ਕਰਦੇ ਨੇਗੇ, ਉਹ ਸਿੰਪਟੋਮੈਟਿਕ ਟ੍ਰੀਟਮੈਂਟ ਕਰਦੇ ਨੇ। ਇਹ ਬਵਾਸੀਰ ਤਾਂ ਇੱਕ ਬਹੁਤ ਸਿੰਪਲ ਜਿਹੀ ਚੀਜ਼ ਹੈ, ਜਦ ਕਿ ਪੀੜਤ ਮੈਂ ਦੇਖਿਆ ਬਹੁਤ ਸਾਰੇ ਲੋਕ ਇਹ ਤੋਂ ਬਹੁਤ ਜ਼ਿਆਦਾ ਦੁਖੀ ਵੀ ਹੁੰਦੇ ਨੇ ਔਰ ਇਲਾਜ ਕਰਾਉਣ ਤੋਂ ਬਾਅਦ ਵੀ ਦੁਖੀ ਰਹਿੰਦੇ ਨੇ।
ਆਪਰੇਸ਼ਨ ਤੱਕ ਗੱਲ ਚੱਲ ਜਾਂਦੀ ਹੈ।
ਨਹੀਂ ਜੀ, ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਦੁਖੀ ਰਹਿੰਦੇ ਨੇ। ਉਹਦਾ ਕਾਰਨ ਇਹੀ ਹੈ ਕਿ ਉਹ ਜਿਸ ਕਾਰਨ ਬਵਾਸੀਰ ਹੁੰਦੀ ਹੈ ਨਾ, ਉਸ ਨੂੰ ਨਹੀਂ ਉਹ ਫਾਈਂਡ ਆਊਟ ਕਰਦੇ ਤੇ ਨਾ ਹੀ ਉਹਦੇ ਵੱਲ ਜਾਂਦੇ ਨੇ। ਹੁਣ ਜੇ ਆਪਾਂ ਦੇਖੀਏ ਵੀ ਇਹਦਾ ਕਾਰਨ ਕੀ ਹੈ, ਬਵਾਸੀਰ ਹੈ ਕੀ, ਪਹਿਲਾਂ ਤਾਂ ਆਪਾਂ ਇਹ ਦੇਖਾਂਗੇ ਨਾ। ਜਿਹੜੇ ਐਨਸ ਦੇ ਇੰਟਰਨਲ ਵੈਸਲਸ ਨੇ, ਮਸਲਸ ਨੇ, ਜਦੋਂ ਉਹਨਾਂ ਵਿੱਚ ਇਨਫਲੇਮੇਸ਼ਨ ਹੋ ਜਾਂਦੀ ਹੈ ਪ੍ਰੈਸ਼ਰ ਨਾਲ, ਜਿਹੜਾ ਲਾਸਟ ਸਾਡਾ ਕੋਲਨ, ਸਿਗਮੈਂਟ ਕੋਲਨ ਜਿਹਨੂੰ ਕਹਿੰਦੇ ਆ, ਉੱਥੇ ਡਰਾਈਨੈਸ ਹੋ ਕੇ ਪ੍ਰੈਸ਼ਰ ਦੇ ਨਾਲ ਜਦੋਂ ਐਨਸ ਦੇ ਮਸਲਸ ਤੇ ਇਨਫਲੇਮੇਸ਼ਨ, ਇਰੀਟੇਸ਼ਨ, ਪੇਨ ਹੋਣਾ ਸ਼ੁਰੂ ਹੋ ਜਾਂਦਾ ਹੈ, ਉੱਥੋਂ ਬਵਾਸੀਰ Piles ਦਾ ਜਿਹੜਾ ਹੈ ਉਹ ਆਰੰਭ ਹੋ ਜਾਂਦਾ ਹੈ, ਸ਼ੁਰੂਆਤ ਹੋ ਜਾਂਦੀ ਹੈ। ਜੇ ਅਸੀਂ ਉੱਥੇ ਹੀ ਉਸ ਕਾਰਨ ਨੂੰ ਠੀਕ ਕਰ ਲਈਏ ਤਾਂ ਇਹ ਬਵਾਸੀਰ ਨਹੀਂ ਬਣਦੀ। ਜਦੋਂ ਉਹ ਪ੍ਰੈਸ਼ਰ ਵੱਧਦਾ ਜਾਂਦਾ, ਅਸੀਂ ਕਾਰਨ ਨੂੰ ਠੀਕ ਨਹੀਂ ਕਰਦੇ, ਜਿਸ ਕਾਰਨ ਪੋਸਚਰ 'ਚ ਗਲਤ ਬੈਠਣ ਨਾਲ ਜਾਂ ਜ਼ਿਆਦਾ ਡਰਾਈ ਚੀਜ਼ਾਂ ਖਾਣ ਦੇ ਨਾਲ ਕਨਸਟੀਪੇਸ਼ਨ ਲਗਾਤਾਰ ਹੁੰਦੀ ਜਾਂਦੀ ਹੈ, ਐਸਿਡਿਟੀ ਹੁੰਦੀ ਜਾਂਦੀ ਹੈ, ਪੇਟ 'ਚ ਗੈਸ ਵੱਧਦੀ ਜਾਂਦੀ ਹੈ। ਜਦੋਂ ਇਹਨਾਂ ਕਾਰਨਾਂ ਨੂੰ ਅਸੀਂ ਠੀਕ ਨਹੀਂ ਕਰਦੇ ਤਾਂ ਉੱਥੇ ਹੌਲੀ ਹੌਲੀ ਜਿਹੜੇ ਉਹ ਇਨਫਲੇਮੇਸ਼ਨ ਵੱਧ ਕੇ ਮੱਸੇ ਬਣਨੇ ਸ਼ੁਰੂ ਹੋ ਜਾਂਦੇ ਨੇ, ਜਿਹਨੂੰ ਆਮ ਤੌਰ 'ਤੇ ਲੋਕ ਕਹਿੰਦੇ ਨੇ ਕਿ ਸਾਨੂੰ ਬਵਾਸੀਰ, ਖੂਨੀ ਬਵਾਸੀਰ ਹੋ ਗਈ, ਸੁੱਕੀ ਬਵਾਸੀਰ ਹੋ ਗਈ। ਜਿਨ੍ਹਾਂ ਨੂੰ ਖੂਨ ਆਉਣ ਲੱਗ ਜਾਂਦਾ ਉਹਨੂੰ ਖੂਨੀ ਬਵਾਸੀਰ ਕਹਿੰਦੇ ਨੇਗੇ, ਜਿਨ੍ਹਾਂ ਨੂੰ ਖੂਨ ਨਹੀਂ ਆਉਂਦਾ, ਦਰਦ ਇਕੱਲਾ ਹੁੰਦਾ ਹੈਗਾ, ਉਹਨਾਂ ਨੂੰ ਉਹ ਸੁੱਕੀ ਬਵਾਸੀਰ ਕਹਿੰਦੇ ਨੇ।
ਕਿੰਨੀ ਕੁ ਦਰਦ ਹੁੰਦੀ ਹੈ ਜਦੋਂ ਪੇਸ਼ੈਂਟ ਆਪ ਦਾ ਆ ਕੇ ਤੁਹਾਨੂੰ ਹਾਲ ਦੱਸਦਾ ਜੀ?
ਇਹ ਡਿਪੈਂਡ ਕਰਦਾ ਹੈਗਾ। ਜਿਨ੍ਹਾਂ ਨੂੰ ਕਾਫੀ ਪੁਰਾਣੀ ਹੋ ਜਾਂਦੀ ਹੈ, ਖੂਨ ਆਉਂਦਾ ਹੈਗਾ, ਹੀਮੋਗਲੋਬਿਨ ਘਟਣਾ ਸ਼ੁਰੂ ਹੋ ਜਾਂਦਾ ਹੈ ਖੂਨ ਲਾਸ ਹੋਣ ਦੇ ਨਾਲ, ਤਾਂ ਉਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ, ਉਹ ਸਿੱਧੇ ਬੈਠ ਨਹੀਂ ਸਕਦੇ। ਕਈ ਵਾਰ ਮੈਂ ਦੇਖਿਆ ਹੈਗਾ ਵੀ ਪੇਸ਼ੈਂਟ ਬਿਨਾਂ ਗੱਦੀ ਤੋਂ ਗੱਦੀ ਨਾਲ ਲੈ ਕੇ ਚੱਲਦੇ ਨੇ, ਪਿੱਲੋ ਨਾਲ ਲੈ ਕੇ ਚੱਲਦੇ ਨੇ। ਉਹ ਬਿਨਾਂ ਪਿੱਲੋ ਤੋਂ ਸਿੱਧਾ ਬੈਠ ਹੀ ਨਹੀਂ ਸਕਦੇ, ਕਿਉਂਕਿ ਇੰਨਾ ਪੇਨ ਜਾਂ ਇੰਨੇ ਉਹਨਾਂ ਦੇ ਕਈਆਂ ਤਿੰਨ ਤਿੰਨ ਮੱਸੇ, ਚਾਰ ਚਾਰ ਮੱਸੇ ਬਣ ਜਾਂਦੇ ਨੇ ਔਰ ਉਹਨਾਂ 'ਚ ਪੇਨ ਹੁੰਦਾ ਹੈਗਾ। ਫਿਰ ਉਹ ਨਾਲ ਪਿੱਲੋ ਲੈ ਕੇ ਚੱਲਦੇ ਨੇ, ਕਿੰਨੀ ਮਤਲਬ ਕਿ ਉਹ ਮਹਿਸੂਸ ਕਰਦੇ ਨੇਗੇ, ਸੋ ਹਾਂ, ਸੋ ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਜਿੰਨੀਆਂ ਕ੍ਰੋਨਿਕ ਪ੍ਰੋਬਲਮ ਨੇਗੀਆਂ, ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਆਯੁਰਵੇਦ ਦੇ ਵਿੱਚ ਹੈ।
ਐਮਬੈਰਸਮੈਂਟ ਆ।
ਆਯੁਰਵੇਦ ਦਾ ਫਿਜ਼ੀਸ਼ੀਅਨ ਦਾ ਕਰਤੱਵ ਹੈ ਉਹਨੂੰ ਠੀਕ ਤਰੀਕੇ ਨਾਲ ਡਾਇਗਨੋਸ ਕਰਨਾ, ਆਯੁਰਵੇਦ ਦੇ ਪੈਰਾਮੀਟਰਸ ਦੇ ਮੁਤਾਬਕ ਉਹਨੂੰ ਡਾਇਗਨੋਸ ਕਰਨਾ ਤੇ ਉਹਦੇ ਮੁਤਾਬਕ ਹੀ ਚਿਕਿਤਸਾ ਜਾਂ ਟ੍ਰੀਟਮੈਂਟ ਕਰਨੀ। ਤਾਂ ਕੋਈ ਐਸਾ ਕ੍ਰੋਨਿਕ ਉਹ ਬਵਾਸੀਰ ਤੱਕ ਬਹੁਤ ਛੋਟਾ ਜਿਹਾ ਇੱਕ ਲਾਈਫ ਸਟਾਈਲ ਡਿਸਆਰਡਰ ਵੀ ਮੈਂ ਕਹਿ ਸਕਦਾ। ਉਹ ਠੀਕ ਹੈ ਕਿ ਜਦੋਂ ਮੱਸੇ ਬਣ ਜਾਂਦੇ ਨੇ ਜਾਂ ਇੱਕ ਬਲੱਡ ਆਉਣਾ ਲੱਗ ਜਾਂਦਾ ਤਾਂ ਇਹ ਜਿਹੜਾ ਡਿਜ਼ੀਜ਼ ਬਣ ਜਾਂਦੀ ਹੈਗੀ। ਹੁਣ ਆਪਾਂ ਇਹ ਦੇਖਦੇ ਹਾਂਗੇ, ਤੁਸੀਂ ਸੁਣਿਆ ਹੋਣਾ ਆਮ ਤੌਰ ਤੇ ਮਰੀਜ਼ ਆ ਕੇ ਵੀ ਸਾਨੂੰ ਦੱਸਣ ਲੱਗ ਜਾਂਦੇ ਨੇ ਜੀ ਵੀ ਮੈਨੂੰ ਗ੍ਰੇਡ 1 ਹੈ ਜੀ, ਗ੍ਰੇਡ 2 ਹੈ ਜੀ, ਕਿਉਂ ਜਿਵੇਂ ਡਾਕਟਰਸ ਦੱਸ ਦਿੰਦੇ ਨੇ। ਐਕਚੁਅਲੀ ਇਹਨੂੰ ਨਾ ਕਲਾਸੀਫਾਈ ਕੀਤਾ ਹੋਇਆ ਹੈਗਾ। ਜਦੋਂ ਸਟਾਰਟ ਹੁੰਦਾ ਹੈ, ਐਨਸ ਦੇ ਇੰਟਰਨਲ ਪਾਰਟ ਦੇ ਉੱਪਰ ਈਚਿੰਗ ਸ਼ੁਰੂ ਹੁੰਦੀ ਹੈ, ਥੋੜਾ ਪੇਨ ਸ਼ੁਰੂ ਹੁੰਦਾ ਹੈ, ਉਹਨੂੰ ਗ੍ਰੇਡ 1 Piles ਜਾਂ ਬਵਾਸੀਰ ਕਹਿ ਦਿੰਦੇ ਆ। ਜਦੋਂ ਉਹ ਜਿਹੜਾ ਪੇਨ ਹੈ ਉਹ ਸੋਜ ਦੇ ਨਾਲ ਥੋੜਾ ਜਿਹਾ ਮੱਸਾ ਬਣ ਕੇ ਬਾਹਰ ਆਉਣ ਲੱਗ ਜਾਂਦਾ, ਉਹਨੂੰ ਗ੍ਰੇਡ 2 ਕਹਿ ਦਿੰਦੇ ਆ। ਇਹ ਸਮਝ ਲਓ ਕਿ ਡਾਕਟਰਾਂ ਦਾ ਇੱਕ ਪੇਸ਼ੈਂਟ ਨੂੰ ਸਮਝਾਉਣ ਵਾਸਤੇ ਵੀ ਗ੍ਰੇਡ ਬਣਾਏ ਹੋਏ ਨੇ। ਗ੍ਰੇਡ 3 ਦੇ ਵਿੱਚ ਜਿਹੜਾ ਮੱਸਾ ਜਦੋਂ ਟਾਇਲਟ ਜਾਂਦਾ ਪੇਸ਼ੈਂਟ ਜਾਂ ਖੂਨ ਆਉਂਦਾ, ਉਹ ਮੱਸੇ ਬਾਹਰ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਟਾਇਲਟ ਜਾਣ ਤੋਂ ਬਾਅਦ ਉਹ ਮੱਸੇ ਪ੍ਰੈਸ ਕਰਨ ਦੇ ਨਾਲ ਅੰਦਰ ਵੀ ਚਲੇ ਜਾਂਦੇ ਨੇ। ਗ੍ਰੇਡ 4 ਦੇ ਵਿੱਚ ਉਹ ਪੇਸ਼ੈਂਟ ਆ ਜਾਂਦੇ ਨੇ ਜਿਨ੍ਹਾਂ ਦੇ ਮੱਸੇ ਬਾਹਰ ਲਟਕਣੇ ਸ਼ੁਰੂ ਹੋ ਜਾਂਦੇ ਨੇ, ਉਹ ਪ੍ਰੈਸ਼ਰ ਰਿਲੀਜ਼ ਹੋਣ ਤੋਂ ਬਾਅਦ ਵੀ ਪ੍ਰੈਸ ਕਰਨ ਦੇ ਨਾਲ ਅੰਦਰ ਨਹੀਂ ਹੁੰਦੇ ਤੇ ਬਹੁਤ ਪੇਨਫੁਲ ਹੁੰਦੇ ਨੇ।
ਅੱਛਾ।
ਸੋ ਇਸ ਕਰਕੇ ਇੱਕ ਤਾਂ ਮੈਂ ਇਹ ਸ਼ੋਰ ਕਰਨਾ ਚਾਹੁੰਦਾ, ਜਿਨ੍ਹਾਂ ਨੂੰ ਵੀ ਇਹ ਬਵਾਸੀਰ ਦੀ ਪ੍ਰੋਬਲਮ ਹੈ ਉਹ ਆਯੁਰਵੇਦ ਦੇ ਅਨੁਸਾਰ ਬਿਲਕੁਲ ਠੀਕ ਹੋ ਸਕਦੇ ਨੇ, ਕਾਰਨ ਨੂੰ ਠੀਕ ਕਰਕੇ। ਜੋ ਵੀ ਕਾਰਨ ਹੈ, ਚਾਹੇ ਐਸਿਡਿਟੀ ਹੈ, ਕਨਸਟੀਪੇਸ਼ਨ ਹੈ, ਗੈਸ ਹੈ, ਜਾਂ ਕੋਈ ਉਹਨਾਂ ਨੂੰ ਹਾਈਪਰਟੈਂਸ਼ਨ ਹੈ, ਜਾਂ ਕੋਈ ਪ੍ਰੈਸ਼ਰ ਕੋਲਨ ਦੇ ਵਿੱਚ ਡਰਾਈਨੈਸ ਹੈ, ਉਹ ਅਗਰ ਕਾਰਨ ਨੂੰ ਠੀਕ ਕਰ ਲੈਣਗੇ। ਕਾਰਨ ਨੂੰ ਠੀਕ ਕਰਨ ਵਾਸਤੇ ਆਯੁਰਵੇਦ ਦੇ ਵਿੱਚ ਬਹੁਤ ਸਾਰੀਆਂ ਮੈਡੀਸਿਨਸ, ਹਰਬਸ ਵੀ ਹੈਗੀਆਂ ਨੇਗੀਆਂ, ਔਰ ਇਸ ਤਰ੍ਹਾਂ ਦੇ ਅਸੀਂ ਐਡਵਾਈਜ਼ ਵੀ ਕਰਦੇ ਹਾਂ ਵੀ ਜਦੋਂ ਤੁਸੀਂ ਹੈਮਰਾਇਡ ਦੇ ਨਹੀਂ ਬਣੇ ਤਾਂ ਤੁਸੀਂ ਕਿਸ ਤਰ੍ਹਾਂ ਦਾ ਡਾਈਟ ਲੈਣੀ ਹੈ ਪ੍ਰਕਿਰਤੀ ਦੇ ਮੁਤਾਬਕ। ਪੇਸ਼ੈਂਟ ਦੀ ਪ੍ਰਕਿਰਤੀ ਵਾਤਜ ਹੈ, ਪਿੱਤਜ ਹੈ, ਕਫਜ ਹੈ, ਉਹਦੇ ਮੁਤਾਬਕ ਅਸੀਂ ਡਾਈਟ ਚਾਰਟ ਵੀ ਬਣਾ ਕੇ ਰੱਖੇ ਹੋਏ ਨੇ ਚੰਡੀਗੜ੍ਹ ਆਯੁਰਵੇਦ ਸੈਂਟਰ ਦੇ ਉੱਪਰ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਪੇਸ਼ੈਂਟ ਨੂੰ ਆਹਾਰ ਔਰ ਵਿਹਾਰ, ਲਿਵਿੰਗ ਸਟਾਈਲ ਔਰ ਡਾਈਟਰੀ ਸਿਸਟਮ ਸਮਝਾ ਕੇ ਫਿਰ ਅਸੀਂ ਟ੍ਰੀਟਮੈਂਟ ਕਰਦੇ ਹਾਂ ਤਾਂ ਕਿ ਉਹਨੂੰ ਪ੍ਰੋਪਰ ਬਿਮਾਰੀ ਤੋਂ ਨਿਜਾਤ ਮਿਲੇ, ਉਹ ਠੀਕ ਹੋਵੇ।
ਡਾਕਟਰ ਸਾਹਿਬ, ਇੱਕ ਚੀਜ਼ ਦੱਸੋ, ਅਸੀਂ ਅਕਸਰ ਇਸ ਗੱਲ ਦਾ ਜ਼ਿਕਰ ਕਰਦੇ ਹਾਂ ਕਿ ਵੱਡੇ ਹਸਪਤਾਲਾਂ 'ਚ ਜਾ ਕੇ ਆਪਰੇਸ਼ਨ ਕਰਾਉਣ ਤੋਂ ਬਾਵਜੂਦ ਵੀ, ਸਰਜਰੀ ਕਰਾਉਣ ਦੇ ਬਾਵਜੂਦ ਵੀ ਲੋਕ ਠੀਕ ਨਹੀਂ ਹੁੰਦੇ, ਉਹ ਤੁਹਾਡੇ ਕੋਲ ਆਉਂਦੇ ਆ ਬਵਾਸੀਰ ਦਾ, Piles ਦਾ ਇਲਾਜ ਕਰਵਾਉਣ। ਕੋਈ ਇਹੋ ਜਿਹੇ ਉਦਾਹਰਣ ਵੀ ਹੈਗੇ ਤੁਹਾਡੇ ਕੋਲ ਕਿ ਕੋਈ ਬੰਦਾ ਪਹਿਲੇ ਹੀ ਆਯੁਰਵੇਦ ਦਾ ਇਲਾਜ ਲੈ ਰਿਹਾ ਸੀਗਾ, ਉਹਨੂੰ ਉੱਥੋਂ ਇਲਾਜ ਠੀਕ ਨਹੀਂ ਮਿਲਿਆ? ਕਿਉਂਕਿ ਬਹੁਤ ਸਾਰੇ ਲੋਕ ਇਸ ਚੀਜ਼ ਦਾ ਦਾਅਵਾ ਕਰਦੇ ਕਿ ਉਹਨਾਂ ਨੂੰ ਆਯੁਰਵੇਦ ਦਾ ਪੂਰਾ ਗਿਆਨ ਹੈਗਾ, ਔਰ ਇਹੋ ਜਿਹੇ ਲੋਕ ਵੀ ਤੁਹਾਡੇ ਕੋਲ ਆਏ ਜਿਹੜੇ ਆਯੁਰਵੇਦ ਤੋਂ ਹੀ ਆਪਣਾ ਕੇਸ ਖਰਾਬ ਕਰਕੇ ਵਿਗਾੜ ਕੇ ਆ ਗਏ?
ਦੇਖੋ, ਇਸ ਤਰ੍ਹਾਂ ਦਾ ਬਹੁਤ ਵਾਰ ਹੁੰਦਾ ਹੈਗਾ।
ਤੁਸੀਂ ਆਯੁਰਵੇਦ ਦੀ ਗੱਲ ਕਰੀਏ ਵੀ ਆਯੁਰਵੇਦ ਦੇ ਵਿੱਚ ਟ੍ਰੀਟਮੈਂਟ ਕਰਵਾ ਕੇ, ਆਯੁਰਵੇਦ ਦਾ ਗਿਆਨ ਹੋਣਾ ਅਲੱਗ ਗੱਲ ਹੈ, ਆਯੁਰਵੇਦ ਦੇ ਵਿੱਚ ਪੜ੍ਹਾਉਣਾ, ਟੀਚ ਕਰਨਾ, professor, head of department ਬਣਨਾ ਅਲੱਗ ਗੱਲ ਹੈ, ਲੇਕਿਨ ਆਯੁਰਵੇਦ ਦੇ ਵਿੱਚ ਚਿਕਿਤਸਾ ਦਾ ਤਜਰਬਾ ਹੋਣਾ, ਰੋਜ਼ ਪੇਸ਼ੈਂਟਾਂ ਨੂੰ ਦੇਖਣਾ, ਪ੍ਰੈਕਟਿਸ ਦਾ ਕਰਨਾ, ਉਹ ਇੱਕ ਸੈਪਰੇਟ ਚੀਜ਼ ਹੈ।
ਪ੍ਰੈਕਟਿਸ
ਸੋ ਜਿਹੜੇ ਲੋਕ ਨੂੰ ਜ਼ਿਆਦਾ ਐਕਸਪੀਰੀਅੰਸ ਨਹੀਂ ਹੈ, ਉਹ ਚਾਹੇ ਆਯੁਰਵੇਦ ਦੇ ਗਿਆਤਾ ਨੇ, ਪੋਸਟ ਗ੍ਰੈਜੂਏਟ ਨੇ, PhD ਨੇ, ਜੋ ਮਰਜ਼ੀ ਹੈ, ਲੇਕਿਨ ਜਦ ਤੱਕ ਤੁਸੀਂ ਪ੍ਰੈਕਟਿਸ ਦੇ ਵਿੱਚ ਨਹੀਂ ਆਉਂਦੇ ਨਾ, ਉਹਨਾਂ ਤੁਹਾਨੂੰ ਅਭਿਆਸ, ਤੁਹਾਨੂੰ ਪ੍ਰੈਕਟਿਸ ਨਹੀਂ ਹੁੰਦੀ ਹੈ। ਮੇਰੇ ਕੋਲ ਇਸ ਤਰ੍ਹਾਂ ਦੇ ਬਹੁਤ ਪੇਸ਼ੈਂਟ ਨੇ ਜਿਨ੍ਹਾਂ ਨੇ ਆਪਰੇਸ਼ਨ ਇੱਕ ਵਾਰ ਨਹੀਂ, ਦੋ ਵਾਰ, ਤਿੰਨ ਵਾਰ ਵੀ ਕਰਵਾ ਲਏ, ਲੇਕਿਨ ਉਹ ਠੀਕ ਨਹੀਂ ਹੋਏ। ਉਹ ਆਯੁਰਵੇਦ ਨਾਲ ਅਸੀਂ ਠੀਕ ਕਰਦੇ ਹਾਂ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹੀ ਹੈ, ਉਹ ਕਾਜ਼ ਨੂੰ ਠੀਕ ਨਹੀਂ ਕਰਦੇ। ਉਹ ਸਿੰਪਟੋਮੈਟਿਕਲੀ ਗਏ, ਮੱਸੇ ਦਿਖਾਏ, ਚੈੱਕ ਕਰਾਇਆ, ਸਰਜਨ ਨੇ ਐਡਵਾਈਜ਼ ਕਰਿਆ ਵੀ ਤੁਹਾਡਾ ਹੀਮੋਗਲੋਬਿਨ ਘੱਟ ਰਹੇਗਾ ਕਿਉਂਕਿ ਤੁਹਾਡਾ ਬਲੱਡ ਲਾਸ ਹੋ ਰਿਹਾ ਹੈਗਾ। ਉਸ ਪ੍ਰੈਸ਼ਰ 'ਚੋਂ ਕਹਿੰਦੇ ਵੀ ਇਮੀਡੀਏਟਲੀ ਹੈ ਵੀ ਉਹ ਐਮਰਜੈਂਸੀ ਹੈਮਰਾਇਡ ਦਾ ਆਪਰੇਸ਼ਨ ਕਰਾ ਲੈਂਦੇ ਨੇ, ਪਰ ਜੋ ਕਾਰਨ ਹੈਗਾ, ਡਰਾਈਨੈਸ ਹੈ, ਇਨਡਾਈਜੈਸ਼ਨ ਹੈ, ਕਨਸਟੀਪੇਸ਼ਨ ਹੈ, ਉਹਨੂੰ ਠੀਕ ਨਹੀਂ ਕਰਦੇ। ਤਾਂ ਕੁਦਰਤੀ ਹੈ ਵੀ ਉਹ ਥੋੜ੍ਹੀ ਦੇਰ ਨੂੰ ਫੇਰ, ਕਿਉਂਕਿ ਜਦੋਂ ਇੱਕ ਵਾਰ ਆਪਰੇਸ਼ਨ ਹੋ ਜਾਂਦਾ, ਉਹ ਜਗ੍ਹਾ ਹੋਰ ਜ਼ਿਆਦਾ ਨਰਮ ਜਾਂ ਸੈਂਸਿਟਿਵ ਹੋ ਜਾਂਦੀ ਹੈ। ਉੱਥੇ ਐਕਸਟੈਂਸ਼ਨ ਹੋਣਾ, ਨਰਵਸ ਸਿਸਟਮ ਦੇ ਵਿੱਚ ਐਕਸਟੈਂਸ਼ਨ ਹੋਣਾ, ਜਾਂ ਉੱਥੇ ਮਸਕੂਲਰ ਸਿਸਟਮ ਜਿਹੜਾ ਉੱਥੇ ਸਾਡੇ ਬਹੁਤ ਡੈਲੀਕੇਟ ਮਸਲਸ ਨੇ, ਉਹਨਾਂ ਵਿੱਚ ਐਕਸਟੈਂਸ਼ਨ ਹੋਣਾ ਫਿਰ ਹੋਰ ਵੀ ਆਸਾਨ ਹੋ ਜਾਂਦਾ। ਇਸ ਕਰਕੇ ਮੈਂ ਇਹ ਅਕਸਰ ਦੇਖਦਾ ਵੀ ਆਪਰੇਸ਼ਨ ਤੋਂ ਬਾਅਦ ਵੀ ਜੇ ਤੁਸੀਂ ਆਪਦੇ ਆਹਾਰ ਵਿਹਾਰ ਨੂੰ, ਆਪਦੇ ਕਾਰਨ ਨੂੰ ਠੀਕ ਨਹੀਂ ਕਰਦੇ। ਹੁਣ ਜਿਹੜਾ ਅਸੀਂ ਟ੍ਰੀਟਮੈਂਟ ਦਿੰਦੇ ਹਾਂ, ਤੁਸੀਂ ਇਹ ਦੇਖੋ ਕਿ ਮੇਰੇ ਕੋਲ ਬੜੇ ਦੂਰੋਂ ਦੂਰੋਂ ਬਵਾਸੀਰ ਦੇ ਪੇਸ਼ੈਂਟ ਆਉਂਦੇ ਨੇ, ਰੈਫਰੈਂਸ ਨਾਲ ਵੀ ਲੋਕਾਂ ਨੂੰ ਅਵੇਅਰਨੈਸ ਵੀ ਹੁੰਦੀ ਹੈ। ਪਹਿਲੇ 15 ਦਿਨ ਦੇ ਵਿੱਚ ਅਸੀਂ ਪੇਸ਼ੈਂਟ ਨੂੰ ਇਹ ਗੱਲ ਦੱਸਦੇ ਹਾਂ ਵੀ ਤੈਨੂੰ ਇੰਨਾ ਆਰਾਮ ਆਏਗਾ, ਇੰਨੇ ਪਰਸੈਂਟ, ਲੇਕਿਨ ਤੁਸੀਂ ਆਪਦਾ ਡਾਈਟ ਚਾਰਟ ਨਾਲ ਸਾਡਾ ਲੈ ਕੇ ਜਾਣਾ ਹੈ।
ਕੀ ਡਾਈਟ ਚਾਰਟ ਦਿੰਦੇ ਹੋ ਜੀ ਤੁਸੀਂ?
ਅਸੀਂ ਡਾਈਟ ਚਾਰਟ ਇਸ ਤਰ੍ਹਾਂ ਦਿੰਦੇ ਹਾਂ ਕਿ ਅਸੀਂ ਉਹਨੂੰ ਇੱਕ ਸਮਝਾਉਂਦੇ ਹਾਂ ਵੀ ਦੇਸੀ ਘੀ ਵੀ ਤੇਰੇ ਵਾਸਤੇ ਇੱਕ ਦਵਾਈ ਹੈ।
ਸਰ ਇੱਕ ਮੈਂ ਸੌਰੀ ਤੁਹਾਨੂੰ ਟੋਕ ਰਿਹਾ ਵਾਂ, ਅੱਜ ਕੱਲ੍ਹ ਇਹ ਜ਼ਮਾਨਾ ਜਿਹੜਾ ਆ ਗਿਆ, ਇਹਦੇ ਵਿੱਚ ਜਿਹੜੇ ਡਾਈਟ ਪਲਾਨ ਬਣਦੇ ਆ ਉਹਦੇ 'ਚ ਇਹ ਕਿਹਾ ਜਾਂਦਾ ਹੈਗਾ ਕਿ ਫੈਟ ਨਹੀਂ ਖਾਣੀ। ਹੁਣ ਫੈਟ ਨਹੀਂ ਖਾਣੀ ਤੇ ਇੱਕ ਪ੍ਰੋਪੋਗੈਂਡਾ ਇਹਦੇ ਨਾਲ ਇਹ ਚੱਲਦਾ ਘਿਓ ਨਾ ਖਾਓ। ਅਸੀਂ ਤਾਂ ਪਿੰਡਾਂ 'ਚੋਂ ਨਿਕਲੇ ਹਾਂ, ਸਾਡੇ ਘਰੇ ਮੱਖਣ ਵੀ ਚੱਲਦਾ, ਦੁੱਧ, ਘਿਓ, ਮਲਾਈ ਸਭ ਚੱਲਦਾ। ਹੁਣ ਤੁਸੀਂ ਆਪਦਾ ਡਾਈਟ ਚਾਰਟ ਜਿਹੜਾ ਦੱਸ ਰਹੇ ਹੋ, ਇਹਦੇ 'ਚ ਤੁਸੀਂ ਘਿਓ ਨੂੰ ਬੜਾ ਤਰਜੀਹ ਦਿੱਤੀ, ਇੱਕ ਹਿਸਾਬ ਦੀ ਰੈਕਮੈਂਡ ਕਰਦੇ ਹੋ। ਸੋ ਇਹ ਜਿਹੜਾ ਇੱਕ ਲਾਈਫ ਸਟਾਈਲ ਨਵਾਂ ਆ ਗਿਆ ਲੋਕਾਂ ਦੇ ਵਿੱਚ, ਨਵੇਂ ਮੁੰਡਿਆਂ ਦੇ ਵਿੱਚ, ਕੁੜੀਆਂ ਦੇ ਵਿੱਚ, ਇਹ ਵੀ ਤਾਂ ਕਿਤੇ ਨਾ ਕਿਤੇ ਡਰਾਈਨੈਸ ਬੰਦੇ ਦੇ ਅੰਦਰ ਆਟੋਮੈਟਿਕਲੀ ਹੋ ਹੀ ਜਾਂਦੀ ਹੈ।
ਦੋ ਗੱਲਾਂ ਨੇ। ਇੱਕ ਤਾਂ ਉਹ ਜਿਹੜਾ ਤੁਸੀਂ ਨਵੇਂ ਜ਼ਮਾਨੇ ਦਾ ਪੈਟਰਨ ਦੱਸ ਰਹੇ ਹੋ, ਦੂਸਰਾ, ਐਜੂਕੇਸ਼ਨ ਦੀ ਬੜੀ ਕਮੀ ਹੈ। ਉਹਨਾਂ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਅਸੀਂ ਡਾਈਟ ਲੈ ਰਹੇ ਹਾਂਗੇ, ਉਹ ਡਰਾਈਨੈਸ ਹੋਰ ਵਧਾ ਰਹੀ ਹੈ। ਹੁਣ ਤੁਸੀਂ ਕਹਿ ਰਹੇ ਵੀ ਤੁਸੀਂ ਐਡਵਾਈਜ਼ ਕਰਦੇ ਹੋ, ਮੈਂ ਇੱਕ ਗੱਲ ਕਹਿਣਾ ਵੀ ਜਿਸ ਬੰਦੇ ਨੂੰ ਦੁੱਧ ਘੀ ਡਾਈਜੈਸ਼ਨ, ਉਹਦਾ ਲਿਵਰ ਦੇ ਐਂਜ਼ਾਈਮ ਠੀਕ ਬਣਦੇ ਨੇ ਉਹਨੂੰ ਡਾਈਜੈਸਟ ਕਰਨ ਵਾਸਤੇ, ਉਹ ਲੋਹਾ ਵੀ ਡਾਈਜੈਸਟ ਕਰ ਸਕਦਾ। ਮੈਂ ਸਿੰਬੋਲਿਕ ਗੱਲ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ ਕਿ ਲੋਹਾ ਚੱਬਣ ਲੱਗ ਜਾਏਗਾ। ਮੈਂ ਇਸ ਲਈ ਕਹਿ ਰਿਹਾ ਕਿ ਦੇਸੀ ਘੀ, ਦੁੱਧ, ਜਿੰਨੇ ਪ੍ਰੋਡਕਟ ਨੇਗੇ, ਨੈਚੁਰਲ ਪ੍ਰੋਡਕਟ ਨੇ, ਇਹ ਸਾਡੀ ਕਾਇਆ ਵਾਸਤੇ, ਸਾਡੀ ਕਾਇਆ ਨੂੰ ਸਵਸਥ ਰੱਖਣ ਵਾਸਤੇ ਬਹੁਤ ਜ਼ਰੂਰੀ ਨੇ। ਲੇਕਿਨ ਡਿਪੈਂਡ ਇਹ ਕਰਦਾ ਕਿ ਤੁਸੀਂ ਉਹਦੇ ਮੁਤਾਬਕ ਵਿਆਮ, ਸੈਰ, ਤੁਸੀਂ ਕਸਰਤ ਕਰਦੇ ਹੋ, ਤੁਸੀਂ ਉਹਨੂੰ ਡਾਈਜੈਸਟ ਕਰਨ ਵਾਸਤੇ ਕੁਝ ਮਿਹਨਤ ਕਰਦੇ ਹੋ, ਕੁਝ ਟਾਈਮ ਕੱਢਦੇ ਹੋ, ਇਹ ਵੀ ਬਹੁਤ ਜ਼ਰੂਰੀ ਹੈ।
ਪਚਾਓ ਵੀ ਉਸ ਨੂੰ,
ਸੋ ਮੈਂ ਉਸ ਗੱਲ ਨੂੰ ਕੰਟੀਨਿਊ ਫਿਰ ਉੱਥੇ ਹੀ ਕਰਦਾ ਵੀ ਅਸੀਂ ਜਦੋਂ ਪੇਸ਼ੈਂਟ ਨੂੰ ਨਾਲ ਇਹ ਕਾਰਨ ਠੀਕ ਕਰਨ ਵਾਸਤੇ ਇਹ ਡਾਈਟ ਚਾਰਟ ਨਾਲ ਐਡਵਾਈਜ਼ ਕਰਦੇ ਹਾਂ। ਪਹਿਲੀ ਗੱਲ ਤਾਂ ਦੇਖੋ, ਮਾਫ ਕਰਨਾ, ਸਾਡਾ ਪ੍ਰੋਫੈਸ਼ਨ ਹੈ, ਸਾਡੇ ਲੋਕ ਇਹ ਨੇਗੇ, ਕਿੰਨੇ ਕੁ ਤੁਹਾਨੂੰ ਵੈਦ ਜਾਂ ਡਾਕਟਰ ਇਹੋ ਜਿਹੇ ਨਜ਼ਰ ਆਉਣਗੇ ਸਮਾਜ ਦੇ ਵਿੱਚ ਜਿਹੜੇ ਕਿ ਡਾਈਟ ਚਾਰਟ ਨਾਲ ਦੇ ਕੇ ਸਮਝਾਉਂਦੇ ਨੇ ਪੇਸ਼ੈਂਟ ਨੂੰ?
ਨਹੀਂ ਹੈ ਜੀ।
ਅਸੀਂ ਕਿਉਂਕਿ ਸਾਡਾ ਚੰਡੀਗੜ੍ਹ ਆਯੁਰਵੇਦ ਸੈਂਟਰ ਦੇ ਉੱਪਰ ਮੇਰੇ ਦੋਨੋਂ ਬੱਚੇ ਪੋਸਟ ਗ੍ਰੈਜੂਏਟ ਨੇ, ਉਹਨਾਂ ਦੇ ਆਉਣ ਨਾਲ, ਲੇਟੈਸਟ ਟੈਕਨੀਕ ਅਡਾਪਟ ਕਰਨ ਦੇ ਨਾਲ ਮੈਨੂੰ ਇਹ ਬੜਾ ਫਾਇਦਾ ਹੋਇਆ, ਕਿਉਂਕਿ ਮੈਂ ਉਸ ਸੈਗਮੈਂਟ ਦੇ ਵਿੱਚ ਪਾਸ ਆਊਟ ਹਾਂ, ਉਸ ਸੈਗਮੈਂਟ ਦੇ ਵਿੱਚ ਚਿਕਿਤਸਾ ਕਰ ਰਿਹਾ ਕਿ ਇਹ ਲੇਟੈਸਟ ਚੀਜ਼ਾਂ ਨੂੰ ਅਡਾਪਟ ਕਰਨ ਵਾਸਤੇ ਮੇਰੇ ਦੋਨੋਂ ਮੈਂ ਹਾਂ ਨਹੀਂ, ਵੈਸੇ ਤਾਂ ਉਹ 4th generation ਹੈ, ਲੇਕਿਨ ਉਸ ਜਨਰੇਸ਼ਨ ਨੇ ਹਾਈ ਟੈਕ ਕਰਤਾ।
ਦੋ ਜਨਰੇਸ਼ਨਸ ਆ ਗਈਆਂ। ਹਾਂ,
ਇਹ ਉਹਨਾਂ ਨੇ ਡਾਈਟ ਚਾਰਟ ਬਣਵਾਏ ਔਰ ਨਾਲ ਬਕਾਇਦਾ ਪੇਸ਼ੈਂਟ ਦੀ ਪ੍ਰਕਿਰਤੀ ਦੇਖ ਕੇ ਅਸੀਂ ਮੈਡੀਸਨ ਟਰੀਟ ਕਰਦੇ ਹਾਂਗੇ, ਅਸੀਂ ਪ੍ਰਕਿਰਤੀ ਦੇਖ ਕੇ ਉਹਨਾਂ ਨੂੰ ਜਿਹੜਾ ਹੈ ਉਹ ਡਾਈਟ ਚਾਰਟ ਦਿੰਦੇ ਹਾਂ। ਇਹੀ ਸਾਡੀ ਸਮਝ ਲਓ ਮੈਂ ਇੱਕ ਸਪੈਸ਼ਲਿਟੀ ਸਮਝਦਾ ਵੀ ਅਸੀਂ ਜਦ ਤੱਕ ਸਾਨੂੰ ਇਹ ਨਾ ਪਤਾ ਲੱਗੇ ਪੇਸ਼ੈਂਟ ਕਫਜ, ਪਿੱਤਜ, ਵਾਤਜ ਕੀ ਹੈ ਔਰ ਉਹਦੀ ਜਿਹੜੀ ਪ੍ਰੋਬਲਮ ਹੈ ਉਹ ਕਿੱਥੋਂ ਸਟਾਰਟ ਹੋਈ ਹੈ। ਜਦ ਦੇਖੋ ਤੁਸੀਂ, ਤੁਹਾਨੂੰ ਇਹ ਪਤਾ ਲੱਗ ਗਿਆ ਓਰੀਜਨ ਕਿੱਥੋਂ ਹੈ, ਤਾਂ ਪੇਸ਼ੈਂਟ ਦੀ ਕੋਈ ਵੀ ਬਿਮਾਰੀ ਹੋਵੇ, ਜਿੰਨੀ ਮਰਜ਼ੀ ਕਰੋਨਿਕ ਪ੍ਰੋਬਲਮ ਹੋਵੇ, ਉਹ ਨਾ ਠੀਕ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਡਾਈਟ ਚਾਰਟ ਵੀ ਤਾਂ ਦੋ ਤਰ੍ਹਾਂ ਦੇ ਹੁੰਦੇ ਹੋਣੇ ਆ, ਵੈਜ ਨਾਨ ਵੈਜ ਲਈ ਵੱਖਰੇ ਵੱਖਰੇ ਹੁੰਦੇ ਆ, ਸੇਮ ਹੁੰਦੇ ਆ?
ਨਹੀਂ, ਐਸੀ ਕੋਈ ਗੱਲ ਨਹੀਂ। ਨਾਨ ਵੈਜ, ਵੈਜ ਇਹ ਕੋਈ ਸੈਪਰੇਟ ਉਹਦੀ ਲੋੜ ਨਹੀਂ ਹੈ। ਅਸੀਂ ਇੱਕ ਬੇਸਿਕਲੀ ਪੇਸ਼ੈਂਟ ਨੂੰ ਦੱਸਦੇ ਹਾਂ ਵੀ ਇਨਡਾਈਜੈਸ਼ਨ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਹੈ, ਈਵਨ ਕਿ ਤੁਸੀਂ ਤਾਂ ਨਾਨ ਵੈਜ ਦੀ ਗੱਲ ਕਰਦੇ ਹੋ, ਜਿੰਨੀਆਂ ਹੈਵੀ ਚੀਜ਼ਾਂ, ਚਾਹੇ ਉਹ ਅਰਬੀ, ਗੋਭੀ, ਭਿੰਡੀ, ਰੇਸ਼ੇਦਾਰ ਚੀਜ਼ਾਂ ਨੇਗੀਆਂ, ਵੈਜੀਟੇਬਲਸ ਨੇ, ਅਸੀਂ ਉਹ ਵੀ ਐਡਵਾਈਜ਼ ਕਰਦੇ ਹਾਂ ਵੀ ਉਹ ਰਾਤ ਨੂੰ ਨਾ ਖਾਓ, ਕਿਉਂਕਿ ਰਾਤ ਨੂੰ ਡਾਈਜੈਸਟ ਕਰਨੀਆਂ ਥੋੜ੍ਹੀਆਂ ਮੁਸ਼ਕਲ ਹੁੰਦੀਆਂ ਨੇਗੀਆਂ। ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਦਿਨੇ ਇਹਦਾ ਸੇਵਨ ਕਰ ਸਕਦੇ ਹੋ।
ਅੱਛਾ, ਕਈ ਲੋਕ ਕਹਿੰਦੇ ਹੈਗੇ ਜਿਹੜੇ ਬੈਠ ਕੇ ਸਫ਼ਰ ਜ਼ਿਆਦਾ ਕਰਦੇ, ਜਿਵੇਂ ਰਾਈਡਰਸ ਨੇ ਜਿਹੜੇ ਡਰਾਈਵ ਕਰਦੇ ਨੇ ਜ਼ਿਆਦਾਤਰ, ਉਹਨਾਂ 'ਚ ਵੀ ਇਹ ਜਿਹੜੀ ਪ੍ਰੋਬਲਮ ਹੈ ਬਵਾਸੀਰ ਦੀ ਉਹ ਜ਼ਿਆਦਾ ਪਾਈ ਹੈ।
ਬਿਲਕੁਲ ਤੁਸੀਂ ਦਰੁਸਤ ਫਰਮਾਇਆ ਹੈਗਾ। ਇਹ ਉਹ ਕਿਉਂਕਿ ਜਿਹੜੇ ਜ਼ਿਆਦਾ ਲੰਬਾ ਟਾਈਮ ਬੈਠਦੇ ਨੇਗੇ ਔਰ ਉਹਨਾਂ ਦਾ ਜਿਹੜਾ ਬੈਠਣ ਦੀ ਸੀਟ ਹੈ ਉਹ ਵੀ ਜ਼ਿਆਦਾ ਸੌਫਟ ਨਹੀਂ ਹੁੰਦੀ, ਹਾਰਡ ਹੁੰਦੀ ਹੈ, ਕਿਉਂਕਿ ਡਰਾਈਵਿੰਗ ਕਰਨ ਵਾਲਿਆਂ ਨੂੰ ਹਾਰਡ ਸੀਟਾਂ ਰੱਖਣੀਆਂ ਪੈਂਦੀਆਂ ਨੇ, ਤਾਂ ਉਹਨਾਂ ਨੂੰ ਵੀ ਇਹ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ। ਪਰ ਜੇ ਉਹ ਆਪਣੀ ਡਾਈਟ ਸਿਸਟਮ ਨੂੰ ਠੀਕ ਰੱਖਣ, ਕਨਸਟੀਪੇਸ਼ਨ ਨਾ ਹੋਣ ਦੇਣ, ਉਹਨਾਂ ਦਾ ਕੋਲਨ ਠੀਕ ਟਾਈਮ ਤੇ ਕਲੀਅਰ ਹੋ ਰਿਹਾ ਹੈਗਾ, ਤਾਂ ਉਹਨਾਂ ਨੂੰ ਇਹਦੇ ਪ੍ਰੋਬਲਮ ਹੋਣ ਦੇ ਚਾਂਸਸ ਨਹੀਂ ਹੁੰਦੇ।
ਘਰ ਦੇ ਵਿੱਚ ਇਹੋ ਜਿਹੀ ਕਿਹੜੀਆਂ ਚੀਜ਼ਾਂ ਮੌਜੂਦ ਨੇ ਜਿਹੜੀਆਂ ਅੰਦਰ ਦੀਆਂ ਡਰਾਈਨੈਸ ਹੈਗੀ ਜਿਹੜੀ ਸਰੀਰ ਦੀ, ਉਹਨੂੰ ਖਤਮ ਕਰਨਗੀਆਂ ਔਰ ਉਹ Piles ਵਾਲਾ ਜਿਹੜਾ ਮਰੀਜ਼ ਹੈ ਉਹ ਸਹੀ ਫੀਲ ਕਰ ਸਕਦਾ, ਮਹਿਸੂਸ ਕਰੇਗਾ?
ਪਹਿਲੀ ਗੱਲ, ਜਿੰਨੀਆਂ ਫਾਈਬਰ ਰਿਚ ਵੈਜੀਟੇਬਲਸ ਨੇ, ਫਰੂਟਸ ਨੇ, ਉਹ ਲਓ। ਆਲਰੇਡੀ ਘਰ ਦੇ ਵਿੱਚ ਤੁਸੀਂ ਤਿਰਫਲਾ ਹਰੇਕ ਘਰ ਦੇ ਵਿੱਚ ਹੁੰਦਾ ਹੈਗਾ, ਹਰੜ, ਬਹੇੜਾ, ਆਮਲਾ, ਉਹਦਾ ਪਾਊਡਰ ਬਣਾ ਕੇ ਇੱਕ ਚਮਚ ਸਵੇਰੇ ਸ਼ਾਮ ਗਰਮ ਪਾਣੀ ਨਾਲ ਲਓ, ਡਰਾਈਨੈਸ ਵੀ ਠੀਕ ਕਰੇਗਾ ਔਰ ਤੁਹਾਨੂੰ ਕਨਸਟੀਪੇਸ਼ਨ ਨਹੀਂ ਹੋਣ ਦੇਵੇਗਾ। Piles ਹੋਣ ਦਾ ਮਤਲਬ ਹੀ ਨਹੀਂ ਹੈ। ਕਹਿੰਦੇ ਨੇ ਨਾ ਵੀ ਆਮਲੇ ਦਾ ਕਿਹਾ ਤੇ ਸਿਆਣੇ ਦਾ ਕਿਹਾ ਤੇ ਆਮਲੇ ਦਾ ਖਾਧਾ, ਦੂਰ ਤੱਕ ਅਸਰ ਕਰਦਾ ਹੈਗਾ। ਇਕੱਲਾ ਤੁਹਾਡਾ Piles ਹੀ ਨੂੰ ਹੀ ਬੈਨੀਫਿਟ ਨਹੀਂ ਹੋਏਗਾ, ਨਾਲ ਕੋਈ ਇੰਡਾਈਜੈਸ਼ਨ ਹੈ, ਗੈਸ ਹੈ, ਕਿਸੇ ਵੀ ਕਾਰਨ ਹੋਰ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਵੀ ਤ੍ਰਿਫਲਾ ਬਹੁਤ ਹੀ ਇਫੈਕਟਿਵ ਹੁੰਦਾ ਹੈਗਾ ਔਰ ਆਮ ਤੌਰ ਤੇ ਘਰਾਂ ਵਿੱਚ ਇਹ ਹੁੰਦਾ ਹੈ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਬੜਾ ਕੀਮਤੀ ਸਮਾਂ ਆਪਣਾ ਸਾਡੇ ਨਾਲ ਸਾਂਝਾ ਕੀਤਾ।
ਨਹੀਂ, ਮੈਨੂੰ ਵੀ ਬੜਾ ਅੱਛਾ ਲੱਗਦਾ ਜਦ ਮੈਂ ਆਮ ਸਮਾਜ ਦੇ ਵਿੱਚ ਇਹ ਚੀਜ਼ਾਂ ਨੂੰ ਦੇਖੋ, ਮੈਂ ਬਹੁਤ ਸਾਰੇ ਮਿੱਥ ਵੀ ਕਲੀਅਰ ਕਰਦਾ, ਕਈ ਚੀਜ਼ਾਂ ਅਸੀਂ ਘਰੇ ਬੈਠ ਕੇ ਸੋਚੀ ਜਾਂਦੇ ਆਂਗੇ। ਬਹੁਤ ਲੋਕਾਂ ਨੂੰ 15-15 ਸਾਲ ਤੋਂ ਬਵਾਸੀਰ ਹੈ, ਲੇਕਿਨ ਉਹ ਇਹ ਨਹੀਂ ਸੋਚਦੇ, ਆਪਰੇਸ਼ਨ ਕਰਾਏ ਹੋਣਗੇ ਵੱਡੇ ਡਾਕਟਰ ਕੋਲ ਜਾ ਕੇ, ਵੱਡਾ ਨਾਮ ਸੁਣ ਕੇ, ਕਾਰਨ ਨੂੰ ਠੀਕ ਨਹੀਂ ਕਰਦੇ। ਸਾਡਾ ਚੰਡੀਗੜ੍ਹ ਆਯੁਰਵੇਦ ਸੈਂਟਰ ਦੇ ਸਾਡਾ ਇਹੀ ਇੱਕ ਪਹਿਲਾ ਏਮ ਹੁੰਦਾ ਵੀ ਕਾਰਨ ਨੂੰ ਡਾਇਗਨੋਸ ਕਰੋ ਔਰ ਉਸ ਕਾਰਨ ਨੂੰ ਠੀਕ ਕਰਕੇ ਫਿਰ ਜੋ ਵੀ ਪ੍ਰੋਬਲਮ ਹੈ, Piles ਹੈ, ਫਸਟੂਲਾ ਹੈ, ਜਿਹਨੂੰ ਭਗੰਦਰ ਕਹਿ ਦਿੰਦੇ ਆ, ਕੋਈ ਪ੍ਰੋਬਲਮ ਹੈ ਤਾਂ ਉਹ ਚਿਕਿਤਸਾ ਬੜੀ ਆਸਾਨ ਹੋ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ, thank you.
Thank you very much.